ਤਾਂ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਸਰਤਾਜ ਮੰਨੇ ਜਾਣ ਵਾਲੇ ਕੁਲਦੀਪ ਮਾਨਕ ਦੇ ਦੋਹਤੇ ਹਸਨ ਮਾਨਕ ਨਾਲ ਜੁੜੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਦਰਅਸਲ ਹਸਨ ਮਾਨਕ ਤੇ ਇਹ ਇਲਜ਼ਾਮ ਲੱਗੇ ਨੇ ਕਿ ਉਹ ਆਪਣੀ ਵਹੁਟੀ ਦੀ ਮਰਜ਼ੀ ਤੋਂ ਬਿਨਾਂ ਦੂਜਾ ਵਿਆਹ ਜਬਰਨ ਕਰਵਾ ਰਹੇ ਨੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਵੱਡੇ ਇਲਜ਼ਾਮ ਲੱਗੇ ਨੇ ਹਸਨ ਮਾਨਕ ਤੇ ਤੇ ਇਲਜ਼ਾਮ ਉਹਨਾਂ ਦੀ ਪਤਨੀ ਵੱਲੋਂ ਲਗਾਏ ਗਏ ਨੇ, ਜਿਹਨੇ ਜਿਸ ਵਿੱਚ ਉਹਨਾਂ ਦੀ ਪਤਨੀ ਵੱਲੋਂ ਇਹ ਕਿਹਾ ਗਿਆ ਕਿ ਪਹਿਲਾਂ ਉਹਨਾਂ ਦੀ ਹਸਨ ਮਾਨਕ ਵੱਲੋਂ ਉਹਨਾਂ ਦੀ ਪਤਨੀ ਦੀ ਕੁੱਟਮਾਰ ਕੀਤੀ ਜਾਂਦੀ ਹੈ, ਘਰ ਵਿੱਚ ਡੱਕ ਦਿੱਤਾ ਜਾਂਦਾ ਹੈ ਤੇ ਜਬਰਨ ਯੂਕੇ ਰਹਿਣ ਵਾਲੀ ਕਿਸੇ ਕੁੜੀ ਦੇ ਨਾਲ, ਵਿਦੇਸ਼ ਰਹਿਣ ਵਾਲੀ ਕਿਸੇ ਕੁੜੀ ਦੇ ਨਾਲ ਵਿਆਹ ਕਰਵਾਇਆ ਜਾਂਦਾ, ਬੰਗੇ ਇੱਕ ਵਿਆਹ ਕਰਵਾਇਆ ਜਾਂਦਾ, ਜਿਸ ਤੋਂ ਬਾਅਦ ਇੱਕ ਗੁਰੂ ਘਰ ਵਿੱਚ ਜਿਹੜੇ ਆਨੰਦ ਕਾਰਜ ਵੀ ਹੁੰਦੇ ਨੇ। ਹਾਲਾਂਕਿ ਇਸ ਆਨੰਦ ਕਾਰਜ ਦੀ ਗੱਲ ਤੋਂ ਜਿਹੜੇ ਉਸ ਗੁਰੂ ਘਰ ਦੇ ਗ੍ਰੰਥੀ ਸਾਹਿਬ ਨੇ ਉਹ ਤਾਂ ਉਹਨਾਂ ਉਹ ਤਾਂ ਰਾਜ਼ੀ ਹੁੰਦੇ ਨੇ, ਉਹ ਅਗਰੀ ਕਰਦੇ ਨੇ, ਹਾਮੀ ਭਰਦੇ ਨੇ, ਪਰ ਉੱਥੇ ਹੀ ਜੇਕਰ police ਪ੍ਰਸ਼ਾਸਨ ਦੀ ਗੱਲ ਕਰੀਏ ਜਾਂ ਹਸਨ ਮਾਨਕ ਦੀ ਗੱਲ ਕਰੀਏ, ਉਹਨਾਂ ਵੱਲੋਂ ਇਹ ਸਾਰੀਆਂ ਗੱਲਾਂ ਨੂੰ ਨਕਾਰ ਦਿੱਤਾ ਜਾਂਦਾ ਹੈ। ਜਿਸ ਬਾਰੇ ਉਹਨਾਂ ਦੀ ਪਤਨੀ ਦੀ ਜਿਹੜੀ ਵਕੀਲ ਹੈ ਉਹਨਾਂ ਦਾ ਕਹਿਣਾ ਕਿ ਪਰਚੇ ਤੋਂ ਬਚਣ ਲਈ ਹਸਨ ਮਾਨਕ ਜਿਹੜੇ ਨੇ ਇਹੋ ਜਿਹੀਆਂ ਗੱਲਾਂ ਕਰ ਰਹੇ ਨੇ। ਹਸਨ ਮਾਨਕ ਦਾ ਕਹਿਣਾ ਕਿ ਮੇਰੀ ਮੇਰਾ ਪਤਨੀ ਨਾਲ ਕੁਝ ਡਿਸਪਿਊਟ ਚੱਲ ਰਿਹਾ ਸੀਗਾ, ਜਿਸ ਦੇ ਚਲਦੇ ਮੈਂ ਇੱਥੇ ਥਾਣੇ ਪਹੁੰਚਿਆ। ਪਰ ਉੱਥੇ ਹੀ ਜੇਕਰ ਉਹਨਾਂ ਦੀ ਪਤਨੀ ਦੀ ਗੱਲ ਗੱਲ ਬਾਰੇ ਗੌਰ ਕੀਤਾ ਜਾਵੇ ਤਾਂ ਉਹਨਾਂ ਵੱਲੋਂ ਇਹ ਕਹਿਣਾ ਕਿ ਹਸਨ ਮਾਨਕ ਨੇ ਕੁੱਟਮਾਰ ਕੀਤੀ ਹੈ, ਉਹਨਾਂ ਦੀ ਪਤਨੀ ਦੀ ਕੁੱਟਮਾਰ ਕੀਤੀ ਹੈ, ਘਰੇ ਡੱਕ ਦਿੱਤਾ ਤੇ ਜਬਰਨ ਵਿਦੇਸ਼ ਰਹਿਣ ਵਾਲੀ ਕਿਸੇ ਕੁੜੀ ਦੇ ਨਾਲ ਦੂਜਾ ਵਿਆਹ ਕਰਵਾਇਆ ਜਾ ਰਿਹਾ। ਹਾਲਾਂਕਿ ਇਹ ਵੀ ਗੱਲ ਉੱਠਦੀ ਹੈ ਕਿ ਮੁਸਲਮਾਨ ਧਰਮ ਵਿੱਚ ਚਾਰ ਵਿਆਹ ਕਰਾਣੇ ਕੋਈ ਗਲਤ ਗੱਲ ਨਹੀਂ ਹੈ, ਚਾਰ ਵਿਆਹ ਕਰਾ ਸਕਦੇ ਨੇ, ਪਰ ਉੱਥੇ ਹੀ ਉਹਨਾਂ ਦੀ ਪਤਨੀ ਦਾ ਕਹਿਣਾ ਹੈ ਕਿ ਪਹਿਲੀ ਪਤਨੀ ਦੀ ਜੇਕਰ ਰਜ਼ਾਮੰਦੀ ਹੈ ਤਾਂ ਹੀ ਦੂਜੇ ਵਿਆਹ ਨੂੰ ਅਪਰੂਵਲ ਮਿਲਦੀ ਹੈ, ਨਹੀਂ ਤਾਂ ਦੂਜਾ ਵਿਆਹ ਉਸ ਨੂੰ ਸਹੀ ਨਹੀਂ ਮੰਨਿਆ ਜਾਂਦਾ, ਗੈਰ ਕਾਨੂੰਨੀ ਮੰਨਿਆ ਜਾਂਦਾ ਹੈ। ਪਹਿਲੀ ਪਤਨੀ ਦੀ ਮਰਜ਼ੀ ਤੋਂ ਬਿਨਾਂ ਦੂਜਾ ਵਿਆਹ ਕਰਾਇਆ ਜਾ ਰਿਹਾ ਸੀਗਾ, ਪਤਨੀ ਵੱਲੋਂ ਇਲਜ਼ਾਮ ਲੱਗੇ ਨੇ, ਕੁੱਟਮਾਰ ਕੀਤੀ ਹੈ ਤੇ ਇਸ ਪੂਰੀ ਘਟਨਾ ਵਿੱਚ ਜੋ ਲੋਕ ਵੀ ਸ਼ਾਮਿਲ ਸਨ, ਚਾਹੇ ਹਸਨ ਮਾਨਕ ਦੇ ਪਰਿਵਾਰ ਦੇ ਨੇ, ਕੋਈ ਯੁਵਾ ਯਾਰ ਦੋਸਤ ਨੇ, ਕੋਈ ਰਿਸ਼ਤੇਦਾਰ ਨੇ, ਸਾਰੇ ਖਿਲਾਫ ਪੂਰੇ ਤਰੀਕੇ ਦੇ ਨਾਲ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ, ਇਹ ਪਤਨੀ ਵੱਲੋਂ ਮੰਗ ਚੁੱਕੀ ਗਈ ਹੈ। ਹਾਲਾਂਕਿ ਹਸਨ ਮਾਨਕ ਵੱਲੋਂ ਇਸ ਗੱਲ ਨੂੰ ਨਕਾਰ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਇੱਦਾਂ ਦਾ ਕੋਈ ਵਿਆਹ ਦੀ ਗੱਲ ਨਹੀਂ ਹੈ, ਕੋਈ ਮਸਲਾ ਨਹੀਂ ਹੈ, ਬਲਕਿ ਅਸੀਂ ਪਹਿਲੀ ਪਤਨੀ ਨਾਲ ਕਿਸੇ ਡਿਸਪਿਊਟ ਦੇ ਚਲਦੇ ਥਾਣੇ ਪਹੁੰਚੇ ਹਾਂ, ਪਰ ਦੂਜੇ ਵਿਆਹ ਲਈ ਤਾਂ ਸਵਾਲ ਹੀ ਨਹੀਂ ਉੱਠਦਾ। ਹੁਣ ਇਸ ਪੂਰੇ ਮਾਮਲੇ ਵਿੱਚ police ਆਪਣੀ ਕਾਰਵਾਈ ਕਰ ਰਹੀ ਹੈ, ਪਰ ਵਕੀਲ ਵੱਲੋਂ ਜਿਹੜੇ ਹਸਨ ਮਾਨਕ ਦੀ ਪਤਨੀ ਦੀ ਵਕੀਲ ਹੈ, ਪਹਿਲੀ ਵਹੁਟੀ ਦੇ ਵਕੀਲ ਹੈ, ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਪਰਚੇ ਤੋਂ ਬਚਣ ਖਾਤਰ ਹਸਨ ਮਾਨਕ ਗੱਲਾਂ ਘੁਮਾ ਰਹੇ ਨੇ, ਬਲਕਿ ਲੋਕਾਂ ਨੇ ਉਹਨਾਂ ਨੂੰ ਸਿੱਧੇ ਸਿੱਧੇ ਤੌਰ ਤੇ ਵੇਖਿਆ ਹੈ, ਗਵਾਹ ਗਵਾਹ ਨੇ ਉਹਨਾਂ ਕੋਲ ਜਿਨ੍ਹਾਂ ਨੇ ਵੇਖਿਆ ਕਿ ਭਾਈ ਆਖਰੀ ਜਦੋਂ ਵਿਆਹ ਤੋਂ ਬਾਅਦ ਆਖਰੀ ਜਦੋਂ ਮੀਲ ਖਾਇਆ ਜਾਂਦਾ, ਯਾਨੀ ਆਖਰੀ ਰੋਟੀ ਖਾਈ ਜਾਂਦੀ ਹੈ, ਮੁੰਡਾ ਕੁੜੀ ਸਾਰੇ ਪਰਿਵਾਰ ਵੱਲੋਂ ਜਿਹੜੀ ਰੋਟੀ ਖਾਈ ਜਾਂਦੀ ਹੈ ਇਕੱਠੇ ਬਹਿ ਕੇ, ਉਸ ਮੌਕੇ ਤੇ police ਨੇ ਚੱਕ ਕੇ ਲਿਆਂਦਾ। ਹੁਣ ਇਸ ਵਿੱਚ ਸੱਚਾਈ ਕੀ ਹੈ, ਪੂਰੀ ਜਦੋਂ ਪਰਤਾਂ ਖੁੱਲਣਗੀਆਂ ਸੱਚਾਈ ਖੁਦ ਬਖੁਦ ਸਾਹਮਣੇ ਆ ਜਾਵੇਗੀ।
ਕੀ ਨਾਮ ਜੀ ਆਪਣਾ?
ਮਨਦੀਪ ਕੌਰ।
ਮਨਦੀਪ ਕੌਰ।
ਹਾਂਜੀ।
ਕਿਹੜਾ ਪਿੰਡ ਤੁਹਾਡਾ?
ਵਿਮਨ ਕੌਰ ਸਿੰਘ।
ਜ਼ਿਲ੍ਹਾ?
ਬਠਿੰਡਾ ਜੀ।
ਜ਼ਿਲ੍ਹਾ। ਤੁਸੀਂ ਅਹ, ਕਿੰਨੀ ਦੇਰ ਹੋ ਗਈ ਤੁਹਾਡੇ ਵਿਆਹ ਹੋਏ ਨੂੰ?
ਤਿੰਨ ਸਾਲ ਹੋ ਗਏ।
ਤਿੰਨ ਸਾਲ।
ਹਾਂਜੀ।
ਕੁਛ ਤਰੀਕ ਦਾ ਪਤਾ ਕਿਹੜੀ ਤਰੀਕ ਨੂੰ ਹੋਇਆ ਸੀ?
ਹਾਂਜੀ, ਗਿਆਰਾਂ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਇੱਕੀ ਬਾਈ ਬਾਈ 'ਚ ਜੀ।
ਬਾਈ।
ਦੋ ਹਜ਼ਾਰ ਬਾਈ ਦੇ ਵਿੱਚ ਤੁਹਾਡਾ ਵਿਆਹ ਹੋਇਆ ਸੀ।
ਹਾਂਜੀ।
ਵਿਆਹ ਜਿਹੜਾ ਉਹ ਕਿਹੜੀਆਂ ਰਸਮਾਂ ਦੇ ਨਾਲ ਹੋਇਆ ਸੀ?
ਅੱਜ ਆਪਣਾ ਨਿਕਾਹ ਹੀ ਹੋਇਆ ਸੀਗਾ ਜੀ।
ਨਿਕਾਹ ਹੋਇਆ ਸੀਗਾ।
ਹਾਂਜੀ।
ਤੇ ਤੁਸੀਂ ਵੀ ਉਸੇ ਬਿਲੋਂਗ ਕਰਦੇ ਹੋ ਜਾਂ ਕਿ ਕਿਸੇ ਹੋਰ?
ਹਾਂਜੀ। ਨਹੀਂ ਨਹੀਂ, ਉਸੇ ਕੈਟਾਗਰੀ 'ਚ ਜੀ।
ਉਸੇ ਕੈਟਾਗਰੀ ਨੂੰ ਬਿਲੋਂਗ ਕਰਦੇ ਹੋ।
ਹਾਂਜੀ।
ਤੇ ਅਹ, ਹੁਣ ਇੱਥੇ ਬੰਗਾ ਜ਼ਿਲ੍ਹਾ ਨਵਾਂ ਸ਼ਹਿਰ ਦੇ ਵਿੱਚ ਤੁਸੀਂ ਕੀ ਕਰਨ ਆਏ ਆ ਜਿਹੜੇ ਕੰਪਲੇਂਟ ਦਿੱਤੀ ਆ?
ਇਹ ਜੀ ਮੇਰੇ ਹਸਬੈਂਡ ਹਸਨ ਮਾਨਕ ਉਰਫ ਮਤਲਬ ਹਸਨ ਖਾਨ ਜਿਹਨਾਂ ਨੂੰ ਕਹਿੰਦੇ ਨੇਗੇ, ਪਿੰਡ ਸੈਦੋ ਕੇ ਵਿਆਹੀ ਸੀਗੀ ਮੈਂ ਤੇ ਇਹ ਦੂਜਾ ਵਿਆਹ ਕਰਵਾ ਰਹੇ ਸੀਗੇ ਬੰਗੇ।
ਕਰਵਾ ਲਿਆ।
ਤੁਹਾਨੂੰ ਕਿੱਦਾਂ ਪਤਾ ਲੱਗਾ ਦੂਜਾ ਵਿਆਹ ਕਰਾ ਰਿਹਾ?
ਉੱਦਾਂ ਜੀ ਮੇਰੇ ਭਰਾ ਕੋਲੇ ਮਤਲਬ ਇੱਦਾਂ ਥੋੜ੍ਹੀ ਜਿਹੀ ਉਹ ਆਈ ਸੀਗੀ ਗੱਲ, ਉਹਨਾਂ ਨੇ ਆ ਕੇ ਦੇਖਿਆ ਜੀ, ਫਿਰ ਉਹਨਾਂ ਨੇ ਬੰਗੇ police ਸਟੇਸ਼ਨ ਆ ਕੇ ਕੰਪਲੇਂਟ ਕੀਤੀ।
ਤੇ ਕਿੱਥੇ ਦਾ ਹੈ ਉਹ ਕੁੜੀ, ਕਿੱਥੇ ਦੀ ਆ?
ਉਹ ਜੀ ਯੂਕੇ ਦੀ ਹੈ ਜੀ।
ਵਿਦੇਸ਼ ਦੀ ਆ? ਬਾਹਰ ਰਹਿੰਦੀ ਹੈ?
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਕੀ ਕਾਰਵਾਈ ਹੋਈ?
ਹੁਣ ਜੀ ਹਜੇ ਕੁਛ ਪਤਾ ਨਹੀਂ, ਦੱਸਣਗੇ ਜੀ, ਇੱਦਾਂ ਬਿਆਨ ਲੈ ਲਏ ਨੇ ਉਹਨਾਂ ਨੇ।
ਕਿ ਇਹ ਇੱਕ ਕਿਹਾ ਜਾਂਦਾ ਕਿ ਤੁਹਾਡੇ ਜਿਹੜੇ ਆ ਮੁਸਲਮਾਨ ਅ, ਜਿਹੜੀ ਕੌਮ ਹੈਗੀ ਉਹਦੇ ਵਿੱਚ ਚਾਰ ਵਿਆਹ ਜਿਹੜੇ ਉਹ ਕਰਾਏ ਜਾਣੇ ਜਾਇਜ਼ ਹੈਗੇ ਆ।
ਨਹੀਂ ਜੀ, ਇੱਦਾਂ ਨਹੀਂ, ਚਾਰ ਹੈ ਤਾਂ ਹੈਗੇ ਨੇਗੇ ਤੇ ਪਰ ਉਹ ਮਤਲਬ ਵਾਈਫ ਦੀ ਉਹ 'ਚ ਰਜਾਮੰਦੀ ਹੋਣੀ ਚਾਹੀਦੀ ਆ, ਪਰ ਇਹ ਤਾਂ ਮੈਨੂੰ ਕੁੱਟ ਮਾਰ ਕੇ ਘਰੇ ਸੁੱਟ ਗਏ ਸੀ ਨਾ, ਮੈਨੂੰ ਤਾਂ ਪਤਾ ਵੀ ਨਹੀਂ ਸੀਗਾ ਕੁਛ।
ਜਿਹੜੀ ਕੁੱਟਮਾਰ ਦੀ ਸ਼ਿਕਾਇਤ ਤੁਸੀਂ ਉੱਥੇ ਕੀਤੀ ਆ?
ਨਹੀਂ ਜੀ।
ਕੀਤੀ ਹੋਈ ਹੈ।
ਉੱਦਾਂ ਮੇਰੇ ਕੇਸ ਚ ਚੱਲ ਚੱਲ ਰਹੇ ਨੇਗੇ।
ਕੁੱਟਮਾਰ ਦੀ
ਉੱਦਾਂ ਹੁਣ ਅਸੀਂ ਉਹ ਕੰਪਲੀਟ ਕੀਤੀ ਹੋਈ ਆ ਦੂਰੀ ਵਾਰ।
ਸ਼ਨੀਵਾਰ ਨੂੰ ਐਸਐਚਓ ਬਠਿੰਡਾ ਨੇ
ਜਿੱਦਾਂ ਇਹ ਬਾਈ ਤਰੀਕ ਨੂੰ ਮੇਰੇ ਨਾਲ ਕੋ ਕੁੱਟਮਾਰ ਕਰਕੇ ਆਇਆ ਘਰੇ ਇਹਨਾਂ ਦੇ ਮੰਮੀ।
ਜਿਸ ਦਿਨ ਇੱਥੇ ਵਿਆਹ ਕਰਾਉਣ ਆਇਆ ਉਸ ਦਿਨ ਉਸ ਦਿਨ ਤੁਹਾਨੂੰ ਕੁੱਟਮਾਰ ਕਰਕੇ ਬੰਦ ਉੱਥੇ ਕਰਿਆ ਆਇਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹੁਣ ਤੁਸੀਂ ਕੀ ਮੰਗ ਕਰਦੇ ਆ?
ਬਸ ਇਹ ਜੀ ਇਨਸਾਫ ਮਿਲੇ ਇੱਥੋਂ, ਇਹਨਾਂ ਦੇ ਸਾਰੇ ਟੱਬਰ ਤੇ ਹੋਵੇ ਕੋਈ ਕਾਰਵਾਈ ਕੀਤੀ ਜਾਵੇ।
ਮਤਲਬ ਤੁਸੀਂ ਨਾਲ ਨਹੀਂ ਰਹਿਣਾ ਚਾਹੁੰਦੇ ਉਹਦੇ?
ਨਹੀਂ, ਉਹ ਚੀਜ਼ ਮੈਂ ਬਾਅਦ 'ਚ ਦੇਖੂੰਗੀ ਜੀ, ਫਿਰ ਇਹ 'ਤੇ ਕਾਰਵਾਈ ਕੀਤੀ ਜਾਵੇ ਨਾ।
ਮੇਰੀ ਫੈਮਿਲੀ ਤੇ ਕਾਰਵਾਈ।
ਇਹਦੀ ਫੈਮਿਲੀ 'ਤੇ ਕਾਰਵਾਈ ਕੀਤੀ ਜਾਵੇ ਜਿਹੜੇ ਵਿੱਚ ਸੀਗੇ ਸਾਰੇ।
ਕੀ ਨਾਮ ਤੁਹਾਡਾ? ਹਾਂਜੀ।
ਮੇਰਾ ਨਾਮ ਹਸਨ ਮਾਨਕ ਹੈ ਜੀ।
ਅਸਲ ਤੁਸੀਂ ਕੁਲਦੀਪ ਮਾਨਕ ਜੀ ਦੇ ਕੀ ਲੱਗਦਾ?
ਮੈਂ ਦੋਹਤਾ ਜੀ ਉਹਨਾਂ ਦਾ।
ਉਹਨਾਂ ਦਾ ਦੋਹਤਾ ਹੈ। ਤੇ ਕੀ ਪ੍ਰੋਬਲਮ ਪਈ ਹੈ ਜਿਹੜੀ?
ਵੈਸੇ ਘਰੇਲੂ ਲੜਾਈ ਹੈ ਜੀ, ਉਹਦੇ ਕਰਕੇ ਆਏ ਹਾਂ।
ਨਹੀਂ, ਇਹ ਕੀ ਪਤਾ ਲੱਗਾ ਜੀ ਕਿ ਤੁਹਾਡਾ ਮਤਲਬ ਤੁਸੀਂ ਦੂਜੀ marriage ਕਰਾ ਸਕ ਕਰਾ ਰਹੇ ਹੋ ਇੱਥੇ?
ਹੈ ਜੀ, ਨਹੀਂ ਨਹੀਂ, ਅਸੀਂ ਘਰੇ ਡਿਸਪਿਊਟ ਚੱਲਦਾ ਸੀ ਸਾਡਾ, ਅਸੀਂ ਤਾਂ ਇੱਥੇ ਆਏ ਹਾਂ।
ਹਾਂਜੀ। ਅਹ ਪਹਿਲਾਂ ਹੋ ਚੁੱਕਾ ਤੁਹਾਡਾ ਅਹ ਤਲਾਕ ਵਗੈਰਾ?
ਨਹੀਂ ਜੀ, ਉਹ ਸਾਡਾ ਲੜਾਈ ਚੱਲ ਰਹੀ ਹੈ ਆਪਸ 'ਚ।
ਅੱਛਾ ਜੀ।
ਹਾਂਜੀ ਹਾਂਜੀ।
ਕਿ ਬਸ ਘਰੇਲੂ ਡਿਸਪਿਊਟ ਆ, ਹੋਰ ਕੋਈ ਚੱਕਰ ਨਹੀਂ, ਵਿਆਹ ਨਹੀਂ ਕਰਾਉਣਾ ਹੈ?
ਬਹੁਤ ਕੁਛ ਨਹੀਂ। ਨਹੀਂ ਜੀ, ਨਹੀਂ ਨਹੀਂ।
ਇੱਕ ਇੱਥੇ ਗੁਰਦੁਆਰੇ ਪਰਸੋਂ ਚੌਥ marriage ਹੋਈ ਹੈ ਸ਼ਾਇਦ, ਮੁਹੱਲੇ ਵਾਲੇ ਵੀ ਕਹਿੰਦੇ ਤੁਸੀਂ ਵਿਆਹ ਕਰਾਇਆ ਉਹ ਹੈ ਇੱਦਾਂ ਦਾ ਕੋਈ?
ਜੀ ਨਹੀਂ।
ਗੁਰਦੁਆਰਾ ਪੰਥ ਮਾਤਾ ਸਾਹਿਬ ਕੋਲ ਪਾਠੀ ਸਾਹਿਬ ਜਿਹੜੇ ਹੈ।
ਨਹੀਂ ਨਹੀਂ।
ਬਾਬਾ ਜੀ, ਕੀ ਨਾਮ ਤੁਹਾਡਾ?
ਗੁਰਮੇਲ ਸਿੰਘ ਜੀ।
ਗੁਰਮੇਲ ਸਿੰਘ।
ਹਾਂਜੀ।
ਅਹ ਕਿ ਕਿਸ ਗੁਰੂ ਘਰ ਸੇਵਾ ਨਿਭਾ ਰਹੇ ਹੋ?
ਗੁਰਦੁਆਰਾ ਪੰਥ ਮਾਤਾ ਸਾਹਿਬ ਕੌਰ ਜੀ।
ਕਿੱਥੇ?
ਬੰਗਾ।
ਆ ਆਏ ਤੇਈ ਤਰੀਕ ਨੂੰ ਕੋਈ ਇੱਥੇ ਵਿਆਹ ਵੀ ਹੋਇਆ ਸੀਗਾ?
ਹਾਂਜੀ, ਹੋਇਆ ਆਨੰਦ ਕਾਰਜ।
ਅਹ ਕੀ ਨਾਮ ਆ ਉਹਨਾਂ ਦਾ?
ਹਸਨ ਮਾਣਕ।
ਲੜਕੀ ਦਾ?
ਜਸਪ੍ਰੀਤ ਕੌਰ।
ਗੁਰੂ ਮਰਿਆਦਾ ਅਨੁਸਾਰ
ਹਾਂ, ਗੁਰਮਰਿਆਦਾ ਅਨੁਸਾਰ, ਪੂਰੀ ਮਰਿਆਦਾ ਅਨੁਸਾਰ ਹੋਇਆ ਜੀ।
ਵਿਆਹ ਹੋਇਆ।
ਹਾਂਜੀ, ਅਨਮੋਲ ਪੈਲਸ 'ਚ ਵਿਆਹ ਸੀ ਉਹਨਾਂ ਦਾ।
ਤੇ ਜਿਹੜੇ ਫੇਰੇ ਇੱਥੇ ਆ ਕੇ ਲੈ ਲਾਵਾਂ, ਆਨੰਦ ਕਾਰਜ ਇੱਥੇ ਹੋਇਆ।
ਹੋਰ ਹਾਂਜੀ, ਆਨੰਦ ਕਾਰਜ ਇੱਥੇ ਹੋਇਆ। ਹਾਂਜੀ।
ਕਿੰਨੇ ਕੁ ਸੀਗੇ ਬਰਾਤੀ ਆਏ ਹੋ?
ਸੀ ਤਕਰੀਬਨ ਪੱਚੀ ਤੀਹ ਤੀਹ ਕੁ ਜਾਣੇ ਸੀਗੇ।
ਕੋਈ ਰਜਿਸਟ੍ਰੇਸ਼ਨ ਵਗੈਰਾ ਹੁੰਦੀ ਆ ਆਪਣੇ ਗੁਰੂ ਘਰ ਇੱਥੇ ਕੋਈ?
ਉਹ ਹੁੰਦੇ, ਸਰਟੀਫਿਕੇਟ ਬਣਦਾ ਜੀ।
ਸਰਟੀਫਿਕੇਟ ਬਣਦਾ। ਠੀਕ ਹੈ, ਸ਼ੁਕਰੀਆ ਜੀ।
ਹਾਂਜੀ, ਧੰਨਵਾਦ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਐਡਵੋਕੇਟ ਪਰਮਿੰਦਰ ਕੌਰ ਗਿੱਲ ਹੈ ਜੀ, ਬਠਿੰਡਾ ਡਿਸਟ੍ਰਿਕਟ ਤੋਂ।
ਤੇ ਅੱਜ ਕਿੱਦਾਂ ਬੰਗਿਆਂ ਥਾਣੇ ਦੇ ਵਿੱਚ ਆਉਣੇ ਹੋਏ?
ਇਹ ਜੀ ਮੇਰੀ ਕਲਾਇੰਟ ਹੈ, ਹਸਨ ਮਾਨਕ ਦੀ ਜੋ ਵਾਈਫ ਸੀ, ਠੀਕ ਹੈ ਜੀ। ਉਹਦੇ ਹਸਬੈਂਡ ਦੀ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਵੀ ਇਹਨੇ ਵਿਆਹ ਕਰਵਾ ਲਿਆ ਆ, ਅਤੇ ਉਹਨਾਂ ਦੇ ਖਿਲਾਫ ਅਸੀਂ ਇੱਥੇ ਕਾਰਵਾਈ ਕਰਵਾਉਣ ਵਾਸਤੇ ਬੰਗੇ ਆਏ ਹੋਏ ਸੀ। ਇਹਦੇ ਜੋ ਹਸਨ ਮਾਨਕ ਹੈ, ਇਹਦੇ ਖਿਲਾਫ ਦੋ ਕੇਸ ਬਾਰਾਂ ਡੀ ਵੀ ਐਕਟ ਅਤੇ ਇੱਕ ਸੌ ਪੱਚੀ ਮੇਨਟੇਨੈਂਸ ਦਾ ਅਸੀਂ ਆਲਰੇਡੀ ਬਠਿੰਡਾ ਕੋਰਟ 'ਚ ਲਾਇਆ ਹੋਇਆ। ਅਤੇ ਅੱਜ ਤਕਰੀਬਨ ਤਿੰਨ ਕੁ ਮਹੀਨੇ ਪਹਿਲਾਂ ਹਸਨ ਮਾਨਕ ਦੇ ਖਿਲਾਫ ਅਸੀਂ ਕੰਪਲੇਂਟ ਦਿੱਤੀ ਹੋਈ ਸੀ ਐਸ ਐਸ ਪੀ ਸਾਹਿਬ ਬਠਿੰਡਾ ਨੂੰ। ਉੱਥੇ ਰਾਜੀਨਾਮਾ ਕਰਕੇ ਕੁੜੀ ਨੂੰ ਆਪਣੇ ਘਰ ਲੈ ਆਇਆ ਸੀ। ਜਿਸ ਟਾਈਮ ਇਹਦੀ ਇਹਦੀ marriage ਹੋਈ ਆ ਤੇਈ ਨਵੰਬਰ ਨੂੰ, ਉਸ ਟਾਈਮ ਕੁੜੀ ਇਹਦੇ ਘਰ ਬੈਠੀ ਸੀ।
ਤੇਈ ਨਵੰਬਰ ਨੂੰ, ਇਸ ਤੇਈ ਨਵੰਬਰ ਨੂੰ ਦੋ ਹਜ਼ਾਰ ਚੌਵੀ ਦੀ ਵਿਆਹ ਕਿੱਥੇ ਕਰਾਉਣ ਆਇਆ ਸੀ ਉਹ?
ਹਾਂਜੀ ਹਾਂਜੀ ਹਾਂਜੀ। ਇਹ ਜੀ ਬੰਗੇ ਦੀ ਸਾਨੂੰ ਇਨਫੋਰਮੇਸ਼ਨ ਆਈ ਸੀ। ਬੰਗਾ ਇਹਨੇ ਅਨ ਇੱਥੇ ਅਨਮੋਲ ਰੈਸਟੋਰੈਂਟ ਹੈ, ਉੱਥੇ ਇਹਨੇ marriage ਕਰਵਾਈ ਹੈ ਅਤੇ ਇੱਥੇ ਗੁਰਦੁਆਰਾ ਆ, I think Gurdwara Mata Sahib Gurdwara Sahib Kaur Gurdwara, ਉੱਥੇ ਇਹਨੇ ਆਨੰਦ ਕਾਰਜ ਕਰਵਾਏ ਆ।
ਉਹ ਹੈ ਕੋਈ ਵੀਡੀਓ ਵਗੈਰਾ ਜਾਂ ਸੀਸੀਟੀਵੀ ਦੀ ਉੱਥੇ ਵੀਡੀਓ?
ਵੀਡੀਓ ਨਹੀਂ ਹੈ ਜੀ, ਸਾਨੂੰ ਇਹ ਇਨਫੋਰਮੇਸ਼ਨ ਜਿਹੜਾ ਅਨਮੋਲ ਰੈਸਟੋਰੈਂਟ ਦਾ ਮੈਨੇਜਰ ਆ ਉਹਨੇ ਦਿੱਤੀ ਸੀ ਵੀ ਅਸੀਂ ਉੱਥੇ ਵੇਟਰ ਭੇਜੇ ਸੀਗੇ, ਠੀਕ ਹੈ ਜੀ, ਕੋਲਡ ਡਰਿੰਕ ਵਗੈਰਾ ਵਗੈਰਾ ਵਰਤਾਉਣ ਨੂੰ। ਇਹਦਾ ਲਾਸਟ ਮੀਲ ਜਦੋਂ ਖਾ ਰਹੇ ਸੀਗੇ, ਉਸ ਟਾਈਮ 'ਤੇ police ਨੇ ਇਹਨਾਂ ਨੂੰ ਉੱਥੋਂ ਪਕੜ ਕੇ ਥਾਣੇ ਲੈ ਕੇ ਆਂਦਾ ਸੀ, ਥਾਣਾ ਸਿਟੀ ਬੰਗਾ ਵਿਖੇ।
ਹਸਨ ਤਾਂ ਕਹਿੰਦਾ ਅਸੀਂ ਅਹ, ਸਾਡੇ ਤਾਂ ਕੋਈ ਹੈ ਹੀ ਨਹੀਂ ਕੋਈ ਰਿਲੇਸ਼ਨ, ਨਾ ਅਸੀਂ ਕੋਈ marriage ਕਰਾਉਣ ਆਏ ਹਾਂ।
ਉਹ ਤਾਂ ਜੀ ਦੇਖੋ ਹੁਣ ਪਰਚੇ ਤੋਂ ਬਚਦਾ ਕਹੂਗਾ ਹੀ, ਉਹ ਤਾਂ ਆਪਣੀ ਆਪਣੀ ਸੇਫਟੀ ਲਈ ਕਹੂਗਾ ਨਾ, ਬਟ ਜੋ ਸੱਚਾਈ ਆ ਅਸੀਂ police ਨੂੰ ਉਹਦੇ ਬਾਰੇ ਸਾਰਾ ਕੁਝ ਦੱਸ ਦਿੱਤਾ ਆ, ਐਵੀਡੈਂਸ ਦੇ ਦਿੱਤੇ, ਅੱਗੇ police ਕਾਰਵਾਈ ਕਰੂਗੀ ਉਹਦੇ 'ਤੇ।
ਹਾਂਜੀ ਸਰ, ਇਹ ਇਹ ਪਤਾ ਲੱਗਾ ਇਹ ਕੁਲਦੀਪ ਮਾਨਕ ਦਾ ਭਾਣਜਾ ਕਹਿੰਦਾ ਆਪਣੇ ਆਪ ਨੂੰ ਕਿ ਉਹਨੂੰ ਗ੍ਰਿਫਤਾਰ ਕੀਤਾ, ਉਹ ਕੀ ਕਾਰਨ ਹੈ?
ਨਹੀਂ, ਇਹਦੇ 'ਚ ਜਿਹੜਾ ਕੁਲਦੀਪ ਮਾਨਕ ਵਾਲੀ ਕੋਈ ਗੱਲ ਨਹੀਂ ਕਿ ਹਸਨ ਖਾਨ ਆ, ਇਹ ਵਾਸੀ ਮੋਗੇ ਦਾ ਰਹਿਣ ਵਾਲਾ ਹੈ। ਇਹਦੀ ਪਤਨੀ ਦੇ ਵੱਲੋਂ ਇੱਕ ਕੰਪਲੇਂਟ ਕੀਤੀ ਸੀ ਆਪਣੇ ਭਰਾ ਦੇ ਥਰੂ ਕਿ ਮੇਰਾ ਜਿਹੜਾ ਪਤੀ ਆ ਇਸ ਮੇਰੇ ਨਾਲ ਮੈਰਿਡ ਆ ਅਤੇ ਇਹ ਸੈਕਿੰਡ marriage ਕਰਾਉਣੀ ਚਾਹੁੰਦਾ। ਉਸ ਸੰਬੰਧੀ ਸਾਡੇ ਕੋਲ ਦਰਖਾਸਤ ਔਨਲਾਈਨ ਆਈ ਸੀ, ਉਹਦੇ ਵਿੱਚ ਇਹਨੂੰ ਬੁਲਾਇਆ ਗਿਆ ਸੀ ਦੋਨਾਂ ਧਿਰਾਂ ਨੂੰ। ਬੁਲਾਉਣ ਤੋਂ ਬਾਅਦ ਇਹਨਾਂ ਨੇ ਆਪਸੀ ਵਿੱਚ ਗੱਲਬਾਤ ਕਰ ਲਈ ਸੀ ਤਿੰਨ ਕੁ ਦਿਨ ਪਹਿਲਾਂ। ਉਹਦੇ ਵਿੱਚ ਇਹ ਆਉਂਦਾ ਵੀ ਸਾਡੀ ਆਪਸ ਵਿੱਚ ਗੱਲਬਾਤ ਚੱਲ ਰਹੀ ਆ। ਉਹ ਜਿਹੜੀ ਲੜਕੀ ਨਾਲ ਇਹਨੇ marriage ਦੀ ਗੱਲ ਕਰਦੇ ਵੀ ਹਜੇ ਤੱਕ ਵਿਆਹ ਦਾ ਕੋਈ ਪ੍ਰੂਫ ਜਾਂ ਸਬੂਤ ਨਹੀਂ ਆਇਆ। ਇੱਥੇ ਅਨਮੋਲ ਪੈਲਸ ਆਇਆ ਸੀ, ਪਾਰਟੀ ਚੱਲ ਰਹੀ ਸੀ, ਉਹਦੇ ਵਿੱਚੋਂ ਇਹਨਾਂ ਦੋਨਾਂ ਧਿਰਾਂ ਨੂੰ ਬੁਲਾ ਲਿਆ ਗਿਆ ਸੀ ਇਹਨਾਂ ਨੇ ਕੰਪਲੇਂਟ ਕਰਨ 'ਤੇ।
ਹੁਣ ਇਹ ਰਾਜੀ ਹੈਗੇ ਆ ਜਾਂ ਕਿ ਇਹਨਾਂ ਦੀ ਗ੍ਰਿਫਤਾਰੀ ਹੋਈ ਕਿਸੇ ਦੀ?
ਨਹੀਂ ਨਹੀਂ ਕੋਈ ਗ੍ਰਿਫਤਾਰੀ ਨਹੀਂ ਆ। ਪਹਿਲਾਂ ਵੀ ਟਾਈਮ ਦਿੱਤਾ ਸੀ, ਅੱਜ ਵੀ ਇਨਕੁਆਇਰੀ ਚੱਲ ਰਹੀ ਹੈ, ਜਿਹੜੀ ਦਰਖਾਸਤ ਦੀ ਪੜਤਾਲ ਚੱਲ ਰਹੀ ਹੈ। ਉਹ ਜੋ ਵੀ ਪੜਤਾਲ ਦੇ ਵਿੱਚ ਪ੍ਰੂਫ ਹੋਣਗੇ ਜਾਂ ਕੋਈ ਗੱਲ ਇਹੋ ਜਿਹੀ ਆਏਗੀ ਸਾਹਮਣੇ ਤਾਂ ਵੈਸੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।